ਲਾਓ ਯਾਰ ਸ਼ਬੀਰ ਜੀ ਬੈਠੀ ਪਾਪਾ ਜੀ ਸਤਿ ਸ੍ਰੀ ਅਕਾਲ ਜੈ ਬਾਲਮੀki ਜੈ ਬਾਲਮੀki ਬੋਲੋ ਜੈ ਬਾਲਮੀki ਜੈ ਬਾਲਮੀki ਬੋਲੋ ਆਲੀ ਚੰਨਤਾ ਪਾਪੀ ਹਾਪੇ ਉਹ ਸਰੂਰਾਨੂ ਪ੍ਰਿੰਟ ਸਾਤ ਮਹਾਰਾਜ ਦੀ ਪਰਮ ਪੂਜਿਆ ਪ੍ਰਵృతਨਾ ਕਰ ਮਹਾਰਾਜ ਕੀ ਸਮੂਹ ਸਾ ਸੰਗਤ ਕੀ ਜੋ ਬੋਲੇ ਸੋ ਨਿਰਵੇ ਭਗਵਾਨ ਵਾਲਮੀਕੀ ਮਹਾਰਾਜ ਜੈ ਭੀਮ ਜੈ ਸਵਿਦਾ ਤੁਹਾਨੂੰ ਵੀ ਪਤਾ ਹੈ ਕਿ ਜਿਹੜਾ ਪੰਜਾਬ ਆ ਗੁਰੂ ਪੀਰਾਂ ਨੇ ਬਸਾਇਆ ਤੇ ਗੁਰੂ ਵੀਰਾਂ ਦਾ ਸਤਕਾਰ ਪੰਜਾਬ ਦੇ ਵਿੱਚ ਸਭ ਨਾਲੋਂ ਜ਼ਿਆਦਾ ਹੈਗਾ ਤੇ ਉਤੋਂ ਪੰਜਾਬ ਦੀ ਦਿਲ ਕਹਿਣ ਵਾਲੇ ਅੰਮ੍ਰਿਤਸਰ ਗੁਰੀ ਨਗਰੀ ਦੇ ਵਿੱਚ ਜਿੱਥੇ ਕਿ ਤਿੰਨ ਵੱਡੇ ਪਵਨ ਸਥਲ ਹੋਣ ਭਗਵਾਨ ਵਾਲਮੀਕੀ ਤੀਰਤ ਦੁਰਗਿਆਣਾ ਟੈਂਪਲ ਤੇ ਗੋਲਡਨ ਟੈਂਪਲ ਦਰਬਾਰ ਸ਼੍ਰੀ ਦਰਬਾਰ ਸਾਹਿਬ ਜਿਨ੍ਹਾਂ ਦਾ ਸਤਕਾਰ ਦੇ ਵਿੱਚ ਸਾਰਾ ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਸ਼ਰਧਾਲੂ ਆ ਝੂਮਦੇ ਰਹਿੰਦੇ ਆ ਲੇਕਿਨ ਅੱਜ ਕੀ ਕੀਤਾ ਕਾਰਪੋਰੇਸ਼ਨ ਦੇ ਕੁਝ ਨੌਨਸੈਂਸ ਅਧਿਕਾਰੀਆਂ ਨੇ ਜਿਨ੍ਹਾਂ ਨੂੰ ਆਪਣਾ ਪਤਾ ਹੀ ਨਹੀਂ ਆ ਕੰਮ ਕਰਨਾ ਕਿੱਦਾਂ ਵਾਂ ਕੀ ਉਹਨਾਂ ਦੇ ਕੰਮ ਦੇ ਟੀਚੇ ਆ ਕੀ ਉਹਨਾਂ ਦੇ ਗਾਈਡਲਾਈਨਸ ਹੈਗੀਆਂ ਉਹਨਾਂ ਨੇ ਕੀ ਆਨ ਕੇ ਕੀਤਾ ਕਿ ਇੱਕ ਹੋਟਲ ਦੇ ਖੂਬਸੂਰਤੀ ਨੂੰ ਵਧਾਣ ਲਈ ਆਨ ਕੇ ਭਗਵਾਨ ਵਾਲਮੀਕੀ ਮਹਾਰਾਜ ਦੇ 35 ਸਾਲ ਪੁਰਾਣੇ ਮੰਦਿਰ ਨੂੰ ਜਿਹੜਾ ਆ तहस नहस कर ਦਿੱਤਾ ਜਿਹੜੇ ਭਗਵਾਨ ਵਾਲਮੀਕੀ ਮਹਾਰਾ ਨੂੰ ਮੰਨਣ ਵਾਲੇ ਲੋਕ ਆ ਸ਼ਰਧਾਵਾਨ ਲੋਕ ਆ ਉਹ ਇੱਥੇ ਆਣ ਕੇ ਬੈਠ ਗਏ ਆ ਤੇ ਮੈਨੂੰ ਹੈਰਾਨੀ ਹੁੰਦੀ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਮੈਂ ਹਮੇਸ਼ਾ ਇਹ ਗੱਲ ਕਰਦਾ ਰਿਹਾ ਕਿ ਪ੍ਰਸ਼ਾਸਨ ਜੇ ਸਹੀ ਤਰੀਕੇ ਨਾਲ ਕੰਮ ਕਰੇ ਤੇ ਐਜੀਟੇਸ਼ਨ ਬਹੁਤ ਹੀ ਰੇਅਰ ਲੱਗਣ ਲੇਕਿਨ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਆ ਕਿ ਉਤਨਾਟਾ ਵੱਲ ਨੂੰ ਭੁਗਤਦਾ ਆ ਜਿਹੜੇ ਸਰਮਾਇਦਾਰ ਆ ਉਹਨਾਂ ਨੂੰ ਛੇਤੀ ਘਰਾਂ 'ਚ ਬਹਿ ਕੇ ਅਧਿਕਾਰ ਮਿਲ ਜਾਂਦੇ ਆ ਤੇ ਜਿਹੜੇ ਸਾਡੇ ਵਰਗੇ ਗਰੀਬ ਪਰਿਵਾਰਾਂ ਦੇ ਲੋਕ ਆ ਜਾਂ ਸਾਡੇ ਵਰਗੇ ਸਮਾਜ ਸੇਵਕ ਲੋਕ ਆ ਉਹਨਾਂ ਨੂੰ ਹਮੇਸ਼ਾ ਧਰਨਿਆ ਤੇ ਬੈ ਕੇ ਇੱਕ ਐਫਆਰ ਮਿਲਦੀ ਆ ਬਾਅਦ ਵਿੱਚ ਕਿਹਾ ਜਾਂਦਾ ਹੈ ਕਿ ਭਾਈ ਸਾਹਿਬ ਇਹ ਲੋਕ ਲੰਨਦੇ ਹੀ ਧਰਨੇ ਆ ਭਾਈ ਸਾਹਿਬ ਤੁਸੀਂ ਐਫਆਰ ਸਾਡੇ ਕਹਿੰਦੇ ਕੀਤੀ ਕਿਦਾਂ ਹੁਣ ਵੀ ਮੈਂ ਐਸਐਚਓ ਸਾਹਿਬ ਨੂੰ ਬਾਰ ਬਾਰ ਬੇਨਤੀ ਕਰ ਰਿਹਾ ਕਿ ਜੇ ਤੁਸੀਂ ਆਇਡੈਂਟੀਫਾਈ ਕਰਨੇ ਆ ਬੰਦੇ ਤੇ ਮਾਰਨਿੰਗ ਕਰ ਲੈਣਾ ਯਾਰ ਕਿਹੜੀ ਗੱਲ ਆ ਲੇਕਿਨ ਸਾਨੂੰ ਅਣਪਛਾਤੇ ਦੇ ਉੱਤੇ ਐਫਆਰ ਤੇ ਦੇ ਦਿਓ ਕੋਈ ਯੂਆਈਡੀ ਨੰਬਰ ਦੇ ਦਿਓ ਕੋ ਪੰਜ ਇਹ ਰਜਿਸਟਰਡ ਹੈਗਾ ਲੇਕਿਨ ਇਨ੍ਹਾਂ ਕੋ ਸਾਡੇ ਸਮਾਜ ਦੇ ਲਈ ਇਹ ਤੇ ਵੱਡਾ ਪਾਵਨ ਸਥਲ ਵਾਲਮੀਕੀ ਮਹਾਰਾਜ ਦਾ ਹੋਵੇ ਤੇ ਉੱਥੋਂ ਦੀ ਵਾਲਮੀਕੀ ਜਨਤਾ ਨੂੰ ਇਸ ਤਰ੍ਹਾਂ ਦੇ ਸੜਕਾਂ ਦੇ ਭਾਇਆ ਜਾਵੇ ਇਸ ਤਰ੍ਹਾਂ ਇੱਕ ਐਫਆਰ ਕੱਟਣ ਦੇ ਉੱਤੇ ਇੰਨਾ ਇਹਨਾਂ ਦਾ ਇਹ ਭਾਵਨਾ ਅਹਦ ਹੋਈਆਂ ਇਹਨਾਂ ਦੀਆਂ ਤੇ ਉਹਨਾਂ ਭਾਵਨਾ ਦਾ ਹੌਲ ਖਿਲਵਾੜ ਕੀਤਾ ਜਾਵੇ ਇਹ ਜਿਹੜਾ ਕਿ ਪੰਜਗੁਰੂ ਨਗਰੀ ਦੇ ਵਿੱਚ ਸਾਨੂੰ ਸਹੀ ਨਹੀਂ ਲੱਗਾ ਤੇ ਇਸ ਕਰਕੇ ਅੱਜ ਲੋਕ ਬੈਠੇ ਆ ਇਹਨਾਂ ਨੂੰ ਕੀਰਤਨ ਸੁਣਾਵਾਂਗੇ ਰਾਜ ਸਾਰਾ ਭਗਵਾਨ ਵਾਲਮੀਕੀ ਮਹਾਰਾ ਦਾ ਸ਼ਾਇਦ ਇਹਨਾਂ ਦੇ ਮਨ 'ਚ ਵੀ ਭਗਵਾਨ ਵਾਲਮੀਕੀ ਮਹਾਰਾਏ ਮੇਰ ਕਰ ਦੇਣ ਤੇ ਇਹਨਾਂ ਲੋਕਾਂ ਨੂੰ ਵੀ ਇਨਸਾਫ ਮਿਲ ਜੇ ਜੈਪੀ ਮੈਂ ਜੀ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ਡਿਊਲ ਕਾ ਹੀ ਪ੍ਰੋਟੈਕਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਨਾਲੇ ਮੈਂ ਵਾਲਮੀਕੀ ਮੰਦਿਰ ਅਜੀਤਨਗਰ ਦਾ ਵੀ ਪ੍ਰਧਾਨ ਆ ਤੇ ਇਹ ਜਿਹੜੀ ਘਟਨਾ ਹੋਈ ਆ ਅੱਜ ਇਹ ਜੀ ਇੱਕ ਵਾਲਮੀਕ ਮਹਾਰਾਜੀ ਦਾ ਮੰਦਿਰ ਬਣਿਆ ਸੀ ਤੇ ਉਹਦੇ ਨਾਲ ਦਰਗਾਹ ਵੀ ਬਣੀ ਸੀ ਤੇ ਸ਼ਾਮ ਨੂੰ 6:30 ਵਜੇ ਦਾ ਟਾਈਮ ਜੀ ਸਾਡੇ ਕੋਲ ਅਹੀ ਜਾਣੇ ਕੀ ਇਧਰ ਨੰਗਨデア ਸਾਂ ਮੈਂ ਤੇ ਮੈਂ ਵੇਖਿਆ ਤੇ ਇੱਕ ਕਾਰਪੋਰੇਸ਼ਨ ਦੇ ਅਫਸਰ ਹੈਗਾ ਹੀ ਨਾਲ ਉਹਨਾਂ ਦੇ ਵਿੱਚ ਮਸ਼ੀਨ ਸੀ ਉਹਨਾਂ ਨੇ ਉਹਦੇ ਨਾਲ ਟੁਰਦੇ ਪਏ ਸੀ ਤੇ ਮੈਂ ਉਹਨਾਂ ਨੂੰ ਆ ਕੇ ਮੈਂ ਰਾਹੁਲ ਨੂੰ ਫੋਨ ਕੀਤਾ ਰਾਹੁਲ ਮਲਕੇ ਨੂੰ ਉਹ ਵੀ ਆ ਗਏ ਅਈ ਫਿਰ ਦੋਹਾਂ ਨੇ ਆ ਕੇ ਇੱਥੇ ਉਹਨਾਂ ਬੈਸਾ ਬੈਸੀ ਕੀਤੀ ਤੇ ਉਹ ਅਫਸਰ ਅਫਸਰ ਸਾਨੂੰ ਵੇਖ ਕੇ ਤੋਂ ਭੱਜ ਗਏ ਤੇ ਉਨੀ ਦੇਰ ਨੂੰ ਉਹਨਾਂ ਨੇ ਤੋੜਦਾਰ ਦਿੱਤਾ ਤੇ ਜਿਹੜੀ ਕੋਸ਼ਿਸ਼ ਕੀਤੀ ਸੀ ਹਾਂ ਕੀਤੀ ਆ ਮਤਲਬ ਕਿ ਉਹ ਬੈਸੋ ਬੈਸੀ ਦੇ ਫੇਰ ਮੁੜ ਕੇ ਭੱਜ ਗਏ ਤੋਂ ਉੱਤੇ ਅਸੀਂ ਫਿਰ ਜਦੋਂ ਵੇਖਿਆ ਕਿ ਭਗਵਾਨ ਵਾਲਮੀਕੀ ਮਹਾਰਾਜੀ ਜੀ ਜਿਹੜੀ ਮੂਰਤੀ ਆ ਉਹ ਮਿੱਟੀ ਦੇ ਵਿੱਚ ਦੱਬੀ ਹੋਈ ਜਦੋਂ ਅਸੀਂ ਵੇਖਿਆ ਵੀ ਇੱਥੇ ਕੋਈ ਕੋਈ ਹੈਗਾ ਤਾਂ ਨਹੀਂ ਕੁਝ ਵੀ ਮੋਟੀ ਮਾਟੀ ਵੇਖਿਆ ਦੇ ਵਾਲਮੀਕ ਮਹਾਰਾਜੀ ਉੱਥੋਂ ਮੂਰਤੀ ਨਿਕਲੀ ਤੇ ਉਹ ਤੋਂ ਮਿੱਟੀ ਦੇ ਵਿੱਚ ਦੱਬੀ ਹੋਈ ਸੀ ਤੇ ਹੋਰ ਵੀ ਜਿਹੜੀ ਪੀਰਾਨੀ ਦਰਗਾਹ ਹੀ ਇੱਥੇ ਬਣੀ ਉਹਨਾਂ ਵੀ ਬੜਾ ਤੋੜਪੋੜ ਕੀਤੀ ਸੀ ਤੇ ਅਸੀਂ ਫਿਰ ਸਾਰੇ ਮੈਂ ਤੇ ਔਰ ਰਾਹੁਲ ਮਲਗੀ ਜੀ ਨੇ ਸਾਰੇ ਕੌਮ ਦੇ ਬੰਦਿਆਂ ਨੂੰ ਫੋਨ ਕੀਤਾ ਉਹਨਾਂ ਨੂੰ ਬੁਲਾਇਆ ਫਿਰ ਆ ਕੇ ਅਸੀਂ ਇੱਥੇ ਕਾਰਵਾਈ ਚਰੂ ਕੀਤੀ ਤੇ ਦੇ ਕੀ ਮੰਗੀ ਕਰਦੇ ਜੀ ਹੁਣ ਅਸੀਂ ਮੰਗ ਕਰਦੇ ਆ ਵੀ ਦੋਸ਼ੀਆਂ ਉੱਪਰ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਆ ਜੇ ਅਗਰ ਜਲਦੀ ਤੋਂ ਜਲਦੀ ਕਾਰਵਾਈ ਨਾ ਹੋਈ ਤੇ ਫਿਰ ਅਸੀਂ ਕੱਲ ਤੋਂ ਫਿਰ ਵੱਡਾ ਸੰਘਰਸ਼ ਜਿਹੜਾ ਉਹ ਸ਼ੁਰੂ ਕਰਾਂਗੇ ਉਹਦੇ ਵਿੱਚ ਜੋ ਵੀ ਨੁਕਸਾਨ ਹੋਏਗਾ ਉਹ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਔਰ ਜਿਹੜੇ ਹੋਟਲ ਵਾਲੇ ਹੋਣਗੇ ਇਹਨਾਂ ਨੂੰ ਕਹਿੰਦਾ ਜੈ ਵਾਲਮੀਕੀ ਹਰ ਹਰ ਬਾਤ ਕੀ ਮਾਮਲਾ ਜੀ ਜੈ ਵਾਲਮੀਕੀ ਜੀ ਜੈਪੀ ਜੈਪਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀ ਵਾਲਮੀਕੀ ਹਾਂ ਬਟਕਰ ਮਹਾਪਚਾਇਸ਼ਾ ਘਟਨਾ ਦਾ ਮੁਖ ਸੰਚਾਲਕ ਹਾਂ ਅੱਜ ਜੋ ਘੋਮ ਮੰਡੀ ਦੇ ਚੌਂਕ ਦੇ ਵਿੱਚ ਜਿਹੜਾ ਸ਼੍ਰੀ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਉਹਦੇ ਨਾਲ ਹੀ ਕੋਰਨਰ ਦੇ ਉੱਤੇ ਭਗਵਾਨ ਮਾਲਮਿਕੀ ਮਹਾਰਾਜ ਜੀ ਦਾ ਮੰਦਿਰ ਬਣਿਆ ਸੀ ਔਰ ਬਾਬਾ ਜੀ ਦੀ ਦਰਗਾਹ ਵੀ ਨਾਲ ਬਣੀ ਹੋਈ ਸੀ ਔਰ ਕਾਫੀ ਸਾਡੇ ਸਮਾਜ ਦੇ ਜਿਹੜੇ ਲੋਕ ਐ ਦਲਿਤ ਭਾਈਚਾਰੇ ਦੇ ਇੱਥੇ ਆ ਕੇ ਨਕਮਸਤਕ ਹੁੰਦੇ ਸੀ ਕੁਝ ਇਹ ਜਿਹੜੇ ਹੋਟਲ ਬਣਦੇ ਪਏ ਆ ਇਹਨਾਂ ਦੀ ਮਿਲੀ ਭਖਤੀ ਦੇ ਨਾਲ ਕਾਰਪੋਰੇਸ਼ਨ ਨੇ ਆ ਕੇ ਇਸ ਮੰਦਿਰ ਨੂੰ ਆ ਕੇ ਜਿਹੜਾ ਵਾ ਤੋੜ ਦਿੱਤਾ ਵਾ ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਾਰਾਦੀ ਜਿਹੜੀ ਮੂਰਤੀ ਸੀ ਉਹਨੂੰ ਵੀ ਇਹਨਾਂ ਨੇ ਖੰਡਿਤ ਕੀਤਾ ਔਰ ਜਦੋਂ ਆ ਕੇ ਦਲੀ ਸੁਰੱਖਿਆ ਸੈਨਾ ਤੋਂ ਰਾਹੁਲ ਮਲਿਕ ਜੀ ਜਗਦੀਸ਼ ਕੁਮਾਰ ਜੱਗੂ ਜੀ ਨੇ ਜਦੋਂ ਸਾਨੂੰ ਸਾਰੇ ਹੀ ਜਥੇਬੰਦੀਆਂ ਨੂੰ ਆਗੂਆਂ ਨੂੰ ਫੋਨ ਕੀਤਾ ਤੇ ਅਸੀਂ ਮੌਕੇ ਦੇ ਉੱਤੇ ਆ ਕੇ ਦੇਖਿਆ ਤੇ ਆ ਕੇ ਦੇਖਿਆ ਕਿ ਪਰਮਾਤਮਾ ਵਾਲਮੀਕੀ ਮਾਰਾਦੀ ਜਿਹੜੀ ਮੂਰਤੀ ਆ ਉਹ ਇਹਨਾਂ ਨੇ ਜਿਹੜੀ ਮਿੱਟੀ ਦੇ ਵਿੱਚ ਦੱਬੀ ਹੋਈ ਸੀ ਔਰ ਉਹਨੂੰ ਅਸੀਂ ਜਿਹੜਾ ਕੱਢ ਕੇ ਹੁਣ ਬਾਹਰ ਰੱਖਿਆ ਵਾ ਉਰੇ ਪ੍ਰਮਾਤਮਾ ਵਾਲਮੀਕੀ ਮਾਰਨੂ ਸ਼ਨਾਣ ਕਰਾ ਕੇ ਉਹ ਮੂਰਤੀ ਸਥਾਪਨਾ ਜਿਹੜੀ ਪ੍ਰੋਪਰ ਤਰੀਕੇ ਨਾਲ ਹੱਲੇ ਕੀਤੀ ਆ ਅਸੀਂ ਬੇਨਤੀ ਕਰਦੇ ਆ ਕਿ ਜਿਹੜੇ ਲੋਕਾਂ ਨੇ ਹੋਟਲ ਆਲਿਆਂ ਦੇ ਨਾਲ ਮਿਲੀ ਭੁਗਤੀ ਦੇ ਨਾਲ ਇਸ ਜਿਹੜਾ ਮੰਦਰ ਨੂੰ ਤੋੜਿਆ ਵਾ ਅਗਰ ਉਹਦੀ ਉਸਾਰੀ ਜਲਦ ਤੋਂ ਜਲਦ ਨਾ ਹੋਈ ਜਾਂ ਦੋਸ਼ੀਆਂ ਤੇ ਕਾਰਵਾਈ ਨਾ ਹੋਈ ਤੇ ਕੱਲ ਨੂੰ ਵੱਡੇ ਪੱਧਰ ਦੇ ਉੱਤੇ ਜਿਹੜਾ ਵਾ ਧਰਨਾ ਲੀਕਿਆ ਜਾਏਗਾ ਫਿਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਵੇਗੀ ਚੈਵਲ ਲਿਖੀ